ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਬਣਾਵਾਂਗੇ ਪਿਆਜ਼ ਤੇ ਮਲਾਈ ਦੀ ਸਬਜ਼ੀ। ਕਈ ਵਾਰ ਆਪਾਂ ਨੂੰ ਕੋਈ ਵੀ ਸਬਜ਼ੀ ਸਮਝ ਨਹੀਂ ਆਉਂਦੀ ਕਿ ਕੀ ਬਣਾਇਆ ਜਾਵੇ, ਤਾਂ ਤੁਸੀਂ ਇਹ 5-7 ਮਿੰਟਾਂ ਵਿੱਚ ਬਣਨ ਵਾਲੀ ਪਿਆਜ਼ ਤੇ ਮਲਾਈ ਦੀ ਸਬਜ਼ੀ ਬਣਾ ਸਕਦੇ ਜੇ। ਬਹੁਤ ਹੀ ਜ਼ਿਆਦਾ ਟੇਸਟੀ, ਬਹੁਤ ਹੀ ਮਜ਼ੇਦਾਰ ਤੇ ਘੱਟ ਸਮੇਂ ਵਿੱਚ ਬਣਨ ਵਾਲੀ ਇਹ ਸਬਜ਼ੀ ਹੈ। ਪਿਆਜ਼ ਮਲਾਈ ਦੀ ਸਬਜ਼ੀ ਬਣਾਉਣ ਵਾਸਤੇ ਇੱਥੇ ਮੈਂ ਅੱਧੇ ਕੱਪ ਤੋਂ ਥੋੜੀ ਜਿਹੀ ਜ਼ਿਆਦਾ ਤਾਜ਼ੀ ਮਲਾਈ ਲਈ ਆ, ਨਾਲ ਹੀ ਥੋੜਾ ਜਿਹਾ ਅਦਰਕ, 3 ਹਰੀਆਂ ਮਿਰਚਾਂ ਤੇ ਕੁਛ ਇੱਥੇ 5 ਤੋਂ 6 ਮੈਂ ਪਿਆਜ਼ ਲਏ ਨੇ। ਪਿਆਜ਼ ਵੱਡੇ ਸਾਈਜ਼ ਦੇ ਹੋਣਗੇ 4 ਹਿੱਸਿਆਂ 'ਚ ਕੱਟ ਲਿਓ, ਛੋਟੇ ਸਾਈਜ਼ ਦੇ ਹੋਣਗੇ ਤੇ 2 ਹਿੱਸਿਆਂ 'ਚ ਕੱਟ ਲਿਓ। ਸਬਜ਼ੀ ਨੂੰ ਬਣਾਉਣ ਵਾਸਤੇ ਆਪਾਂ ਤੇਲ ਜਾਂ ਘਿਓ ਦੀ ਵਰਤੋਂ ਬਹੁਤ ਘੱਟ ਕਰਾਂਗੇ, ਕਿਉਂਕਿ ਆਪਾਂ ਇਹਦੇ ਵਿੱਚ ਮਲਾਈ ਪਾਉਣੀ ਆ ਤੇ ਮਲਾਈ ਪਹਿਲਾਂ ਤੋਂ ਹੀ ਕਾਫੀ ਜ਼ਿਆਦਾ ਘਿਓ ਛੱਡ ਦਿੰਦੀ ਆ। ਜਿਉਂ ਹੀ ਇਹ 2 ਚਮਚ ਜਿੰਨਾ ਤੇਲ ਗਰਮ ਹੋ ਗਿਆ ਹੈ, ਮੈਂ ਇਹਦੇ ਵਿੱਚ ਜੀਰਾ ਪਾ ਦਿੱਤਾ ਹੈ। ਜੀਰੇ ਦੇ ਨਾਲ ਹੀ ਇੱਥੇ ਆਪਾਂ ਬਿਲਕੁਲ ਥੋੜੀ ਜਿਹੀ ਕਲੌਂਜੀ ਵੀ ਪਾ ਦਿੱਤੀ ਹੈ। ਇਹ ਤੁਸੀਂ ਜ਼ਰੂਰ ਪਾਇਓ, ਇਹਨਾਂ ਦੋਵਾਂ ਦਾ ਟੇਸਟ ਇਸ ਪਿਆਜ਼ ਦੀ ਸਬਜ਼ੀ ਨੂੰ ਦੁੱਗਣਾ ਕਰ ਦਿੰਦਾ ਹੈ। ਇੱਕ ਚੁਟਕੀ ਮੈਂ ਇਹਦੇ ਵਿੱਚ ਹਿੰਗ ਵੀ ਪਾ ਦਿੱਤੀ ਹੈ। ਗੈਸ ਦੀ ਫਲੇਮ ਆਪਾਂ ਬਿਲਕੁਲ ਘੱਟ ਰੱਖ ਕੇ ਇਹਨੂੰ ਥੋੜਾ ਜਿਹਾ ਤੜਕ ਲਵਾਂਗੇ। ਜਿਉਂ ਹੀ ਜੀਰਾ ਤੇ ਕਲੌਂਜੀ ਥੋੜੇ ਜਿਹੇ ਤੜਕ ਜਾਣਗੇ, ਆਪਾਂ ਇਹਦੇ ਵਿੱਚ ਕੱਟਿਆ ਹੋਇਆ ਅਦਰਕ ਵੀ ਪਾ ਦਾਂਗੇ। ਤੁਸੀਂ ਅਦਰਕ ਦੇ ਨਾਲ ਨਾਲ ਲਸਣ ਦੀ ਵੀ ਵਰਤੋਂ ਕਰ ਸਕਦੇ ਜੇ, ਉਹਦੇ ਨਾਲ ਵੀ ਟੇਸਟ ਵਧੀਆ ਆਏਗਾ, ਪਰ ਮੈਂ ਇੱਥੇ ਇਕੱਲਾ ਅਦਰਕ ਹੀ ਪਾਉਂਦੀ ਪਈ ਹਾਂ। ਅਦਰਕ ਨੂੰ ਤੁਸੀਂ ਕਿਸੇ ਵੀ ਸ਼ੇਪ ਵਿੱਚ ਕੱਟ ਸਕਦੇ ਜੇ, ਪਰ ਜੇਕਰ ਆਪਾਂ ਇਸ ਤਰ੍ਹਾਂ ਥੋੜਾ ਬਰੀਕ ਤੇ ਲੰਬਾ ਕੱਟਾਂਗੇ ਤੇ ਟੇਸਟ ਵਧੀਆ ਆਉਂਦਾ ਹੈ। ਅਦਰਕ ਨੂੰ ਵੀ ਆਪਾਂ ਗੈਸ ਦੀ ਫਲੇਮ ਬਿਲਕੁਲ ਘੱਟ ਰੱਖ ਕੇ ਫੇਰ ਹੀ ਫਰਾਈ ਕਰਨਾ ਹੈ। ਅਦਰਕ ਜਿਉਂ ਹੀ ਥੋੜਾ ਜਿਹਾ ਫਰਾਈ ਹੋ ਗਿਆ ਹੈ, ਹੁਣ ਇਹਦੇ ਵਿੱਚ ਮੈਂ ਜੋ ਪਿਆਜ਼ ਕੱਟ ਕੇ ਰੱਖੇ ਸੀ ਉਹ ਵੀ ਪਾ ਦਾਂਗੀ। ਜੇਕਰ ਤੁਸੀਂ ਇਹ ਸਬਜ਼ੀ ਨੂੰ ਪਹਿਲੀ ਵਾਰ ਵੀ ਬਣਾਉਂਦੇ ਪਏ ਜੇ, ਇੱਕਦਮ ਵਧੀਆ ਬਣੇਗੀ, ਕਿਉਂਕਿ ਇਹ ਬਹੁਤ ਹੀ ਸਿੰਪਲ ਤਰੀਕੇ ਨਾਲ ਸਬਜ਼ੀ ਬਣਦੀ ਆ। ਪਿਆਜ਼ ਤੁਸੀਂ ਜਦੋਂ ਕੱਟਣੇ ਹੋਣ ਤੇ ਪਿਆਜ਼ ਦੀ ਜੋ ਜੜ ਵਾਲਾ ਹਿੱਸਾ ਹੁੰਦਾ ਹੈ ਉਹਨੂੰ ਜ਼ਰੂਰ ਕੱਢ ਦਿਓ, ਕਿਉਂਕਿ ਇਸ ਸਬਜ਼ੀ ਦੇ ਵਿੱਚ ਜਿਵੇਂ ਆਪਾਂ ਸਾਬਤ ਪਿਆਜ਼ ਪਾਏ ਹੋਏ ਨੇ, ਇਹ ਜੋ ਪਿਆਜ਼ ਨੇ ਇਹਨਾਂ ਦੀਆਂ ਕਲੀਆਂ ਅਲੱਗ-ਅਲੱਗ ਤਾਂ ਹੀ ਹੋਣਗੀਆਂ ਜੇਕਰ ਆਪਾਂ ਇਹਨਾਂ ਦੀਆਂ ਜੜ੍ਹਾਂ ਵੱਖਰੀਆਂ ਕੀਤੀਆਂ ਹੋਣਗੀਆਂ। ਆਪਾਂ ਪਿਆਜ਼ ਨੂੰ ਸਿਰਫ 2 ਮਿੰਟ ਵਾਸਤੇ ਹੀ ਪਕਾਉਣਾ ਹੈ। ਇਸ ਤੋਂ ਬਾਅਦ ਚੋਂ ਆਪਾਂ ਇਹਦੇ ਵਿੱਚ ਕੁਝ ਮਸਾਲੇ ਪਾਵਾਂਗੇ। ਤੁਸੀਂ ਦੇਖੋ ਹਲਕੇ ਜਿਹੇ ਪਿਆਜ਼ ਫਰਾਈ ਹੋ ਗਏ ਨੇ, ਕਿਉਂਕਿ ਆਪਾਂ ਪਿਆਜ਼ ਦੀ ਸਬਜ਼ੀ ਬਣਾਉਂਦੇ ਪਏ ਆ, ਆਪਾਂ ਪਿਆਜ਼ ਦਾ ਕੋਈ ਤੜਕਾ ਨਹੀਂ ਤਿਆਰ ਕਰਦੇ ਪਏ ਜਿਹੜਾ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲਾਂਗੇ। 2 ਮਿੰਟ ਪਕਾਉਣ ਤੋਂ ਬਾਅਦ ਹੁਣ ਇਹਦੇ ਵਿੱਚ ਜੋ ਮੈਂ ਮਸਾਲੇ ਪਾਵਾਂਗੀ, ਸਭ ਤੋਂ ਪਹਿਲਾਂ ਜੋ ਆਪਾਂ ਮਿਰਚਾਂ ਕੱਟ ਕੇ ਰੱਖੀਆਂ ਸੀ ਉਹ ਪਾਵਾਂਗੇ। ਮੈਂ ਮਿਰਚਾਂ ਦੇ ਵਿੱਚ ਸਿਰਫ ਇੱਕ ਹੀ ਚੀਰ ਦਿੱਤਾ ਹੈ, ਤੁਸੀਂ ਬਰੀਕ ਕੱਟ ਕੇ ਵੀ ਪਾ ਸਕਦੇ ਜੇ। ਨਾਲ ਹੀ ਇੱਥੇ ਮੈਂ ਭੁੱਜਿਆ ਹੋਇਆ ਜੀਰਾ ਪਾ ਦਿੱਤਾ ਹੈ। ਇਹ ਜੀਰਾ ਮੈਂ ਭੁੰਨ ਕੇ ਤੇ ਪੀਸ ਕੇ ਤਿਆਰ ਕੀਤਾ ਹੈ। ਇਹਦੇ ਨਾਲ ਸਬਜ਼ੀ ਬਹੁਤ ਹੀ ਜ਼ਿਆਦਾ ਮਜ਼ੇਦਾਰ ਬਣਦੀ ਆ। ਇੱਥੇ ਥੋੜਾ ਜਿਹਾ ਮੈਂ ਨਮਕ ਵੀ ਪਾ ਦਿੱਤਾ ਹੈ, ਤੁਸੀਂ ਆਪਣੇ ਸਵਾਦ ਅਨੁਸਾਰ ਨਮਕ ਲੈ ਸਕਦੇ ਜੇ। ਕੁਝ ਕੁ ਇੱਥੇ ਆਪਾਂ ਹਲਦੀ ਦੀ ਵਰਤੋਂ ਕੀਤੀ ਹੈ, ਬਿਲਕੁਲ ਅੱਧੇ ਚਮਚ ਤੋਂ ਘੱਟ। ਕੁਝ ਆਪਾਂ ਇੱਥੇ ਹੁਣ ਗਰਮ ਮਸਾਲਾ ਵੀ ਪਾ ਦਿੱਤਾ ਹੈ।
ਵੈਸੇ ਤਾਂ ਮੈਂ ਆਪਣੀ ਕਿਸੇ ਵੀ ਸਬਜ਼ੀ ਦੇ ਵਿੱਚ ਲਾਲ ਮਿਰਚ ਦੀ ਵਰਤੋਂ ਨਹੀਂ ਕਰਦੀ, ਪਰ ਇਹ ਸਬਜ਼ੀ ਵਿੱਚ ਮੈਂ ਥੋੜ੍ਹੀ ਜਿਹੀ ਲਾਲ ਮਿਰਚ ਵੀ ਵਰਤਾਂਗੀ, ਉਹ ਪਰ ਮੈਂ ਬਿਲਕੁਲ ਲਾਸਟ ਤੇ ਵਰਤਾਂਗੀ। ਹੁਣ ਆਪਾਂ ਮਸਾਲਿਆਂ ਨੂੰ ਤੇ ਪਿਆਜ਼ ਨੂੰ ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ ਇਹਦੇ ਵਿੱਚ 1-2 ਚਮਚ ਜਿੰਨਾ ਪਾਣੀ ਪਾ ਦਾਂਗੇ। ਜ਼ਿਆਦਾ ਪਾਣੀ ਨਾ ਪਾਇਓ। ਹਾਂ, ਜੇਕਰ ਤੁਸੀਂ ਇਹ ਸਬਜ਼ੀ ਨੂੰ ਥੋੜ੍ਹਾ ਤਰੀ ਵਾਲਾ ਬਣਾਉਣਾ ਚਾਹੁੰਦੇ ਜੇ, ਫਿਰ ਤੁਸੀਂ ਜ਼ਿਆਦਾ ਪਾਣੀ ਪਾ ਸਕਦੇ ਜੇ, ਪਰ ਮੈਨੂੰ ਇਹ ਸਬਜ਼ੀ ਬਿਲਕੁਲ ਇਸੇ ਤਰ੍ਹਾਂ ਦੀ ਹੀ ਪਸੰਦ ਹੈ, ਇਸ ਕਰਕੇ ਮੈਂ ਇਹਦੇ ਵਿੱਚ ਸਿਰਫ 2 ਚਮਚ ਜਿੰਨਾ ਪਾਣੀ ਪਾਇਆ ਹੈ। ਪਾਣੀ ਪਾ ਕੇ ਆਪਾਂ ਇਹਨੂੰ 2 ਮਿੰਟ ਵਾਸਤੇ ਢੱਕ ਕੇ ਪਕਾ ਲਵਾਂਗੇ। 2 ਮਿੰਟ ਹੋ ਚੁੱਕੇ ਨੇ, ਤੁਸੀਂ ਦੇਖੋ ਪਿਆਜ਼ ਚੰਗੀ ਤਰ੍ਹਾਂ ਪੱਕ ਚੁੱਕੇ ਨੇ, ਮਸਾਲੇ ਵੀ ਪੂਰੇ ਪਿਆਜ਼ ਦੇ ਅੰਦਰ ਜਾ ਚੁੱਕੇ ਨੇ ਤੇ ਥੋੜ੍ਹੀਆਂ-ਥੋੜ੍ਹੀਆਂ ਪਿਆਜ਼ ਦੀਆਂ ਕਲੀਆਂ ਜੋ ਨੇ ਉਹ ਵੀ ਅਲੱਗ ਹੋਣੀਆਂ ਸ਼ੁਰੂ ਹੋ ਗਈਆਂ ਨੇ। ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਲੱਗਦੀ ਪਈ ਹੈ ਦੇਖਣ ਤੋਂ ਵੀ, ਪਰ ਹਜੇ ਆਪਾਂ ਇਹਦੇ ਵਿੱਚ ਮੇਨ ਜੋ ਸਟੈਪ ਹੈ, ਆਪਾਂ ਇੱਥੇ ਪਿਆਜ਼ ਤੇ ਮਲਾਈ ਦੀ ਸਬਜ਼ੀ ਬਣਾਉਂਦੇ ਪਏ ਹਾਂ। ਹੁਣ ਆਪਾਂ ਗੈਸ ਦੀ ਫਲੇਮ ਘੱਟ ਕਰਕੇ ਮਲਾਈ ਪਾਵਾਂਗੇ। ਤੁਸੀਂ 1-2 ਦਿਨ ਪੁਰਾਣੀ ਮਲਾਈ ਲੈ ਸਕਦੇ ਜੇ, ਪਰ ਇਸ ਤੋਂ ਜ਼ਿਆਦਾ ਪੁਰਾਣੀ ਮਲਾਈ ਦੀ ਵਰਤੋਂ ਨਾ ਕਰਿਓ। ਜੇਕਰ ਤੁਸੀਂ ਚਾਹੋ ਤਾਂ ਇੱਥੇ ਤੁਸੀਂ ਟਮਾਟਰ ਵੀ ਵਰਤ ਸਕਦੇ ਜੇ, ਪਰ ਮੈਨੂੰ ਮਲਾਈ ਦੇ ਨਾਲ ਟਮਾਟਰ ਪਾਉਣੇ ਵਧੀਆ ਨਹੀਂ ਲੱਗੇ, ਇਸ ਕਰਕੇ ਮੈਂ ਇਹਦੇ ਵਿੱਚ ਸਿਰਫ ਮਲਾਈ ਹੀ ਵਰਤੀ ਹੈ। ਜਿਹੜੇ ਲੋਕ ਜ਼ਿਆਦਾ ਥਿੰਦਾ ਤੇਲ ਵਾਲਾ ਨਹੀਂ ਖਾ ਸਕਦੇ, ਉਹ ਮਲਾਈ ਨਹੀਂ ਪਾਉਣਾ ਚਾਹੁੰਦੇ, ਉਹ ਇੱਥੇ ਅੱਧੀ ਗਲਾਸੀ ਜਿੰਨਾ ਗਰਮ ਕਰਕੇ ਦੁੱਧ ਪਾ ਸਕਦੇ ਨੇ ਤੇ ਗੈਸ ਨੂੰ ਤੁਸੀਂ ਫਿਰ ਬੰਦ ਕਰ ਦੇਣਾ ਹੈ ਦੁੱਧ ਪਾਉਣ ਤੋਂ ਬਾਅਦ। ਇਹਦੇ ਨਾਲ ਵੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਮਲਾਈ ਨੂੰ ਆਪਾਂ ਗੈਸ ਦੀ ਫਲੇਮ ਘੱਟ ਰੱਖ ਕੇ ਚੰਗੀ ਤਰ੍ਹਾਂ ਪਹਿਲਾਂ ਮਿਲਾ ਦੇਣਾ ਹੈ। ਜਿਵੇਂ ਕਿ ਮੈਂ ਤੁਹਾਨੂੰ ਸ਼ੁਰੂ ਵਿੱਚ ਵੀ ਦੱਸਿਆ ਸੀ ਕਿ ਆਪਾਂ ਸਬਜ਼ੀ ਵਿੱਚ ਘਿਓ ਤੇਲ ਦੀ ਵਰਤੋਂ ਘੱਟ ਕਰਨੀ ਆ, ਕਿਉਂਕਿ ਹੁਣ ਆਪਾਂ ਜਿੱਦਾਂ ਇਹਦੇ ਵਿੱਚ ਮਲਾਈ ਪਾਈ ਆ, ਮਲਾਈ ਨੇ ਬਹੁਤ ਸਾਰਾ ਘਿਓ ਛੱਡਣਾ ਹੈ ਤੇ ਬਹੁਤਾ ਜ਼ਿਆਦਾ ਘਿਓ ਤੇਲ ਵੀ ਸਾਡੀ ਸਿਹਤ ਲਈ ਨਹੀਂ ਵਧੀਆ ਹੁੰਦਾ। ਤੇ ਇਸ ਕਰਕੇ ਜਿਨ੍ਹਾਂ ਨੂੰ ਬਿਲਕੁਲ ਵੀ ਇੰਨੇ ਘਿਓ ਵਾਲੀ ਸਬਜ਼ੀ ਸੂਟ ਨਹੀਂ ਕਰਦੀ, ਉਹ ਦੁੱਧ ਪਾ ਕੇ ਬਣਾ ਸਕਦੇ ਨੇ। ਪਰ ਮੈਂ ਇੱਥੇ ਮਲਾਈ ਤੇ ਪਿਆਜ਼ ਦੀ ਸਬਜ਼ੀ ਦੀ ਰੈਸਪੀ ਬਣਾਉਂਦੀ ਪਈ ਹਾਂ, ਇਸ ਕਰਕੇ ਮੈਂ ਜਿੰਨੇ ਪਿਆਜ਼ ਲਏ ਨੇ ਇਹਦੇ ਵਿੱਚ ਇੰਨੀ ਮਲਾਈ ਪਏਗੀ ਤਾਂ ਹੀ ਇਹ ਸਬਜ਼ੀ ਮਜ਼ੇਦਾਰ ਬਣੇਗੀ। ਸਬਜ਼ੀ ਨੂੰ ਥੋੜ੍ਹਾ ਜਿਹਾ ਚਟਪਟਾ ਬਣਾਉਣ ਵਾਸਤੇ ਇਹਦੇ ਵਿੱਚ ਮੈਂ ਅੱਧਾ ਚਮਚ ਜਿੰਨਾ ਅੰਬਚੂਰ ਪਾਊਡਰ ਪਾ ਦਿੱਤਾ ਹੈ, ਤੁਸੀਂ ਵੀ ਜ਼ਰੂਰ ਪਾਇਓ। ਇਹਨੂੰ ਮਿਲਾ ਕੇ ਆਪਾਂ ਹੁਣ ਲਾਸਟ ਤੇ ਇਹਦੇ ਵਿੱਚ ਲਾਲ ਮਿਰਚ ਪਾ ਦਾਂਗੇ। ਬਿਲਕੁਲ ਅੱਧੇ ਚਮਚ ਤੋਂ ਘੱਟ ਇਹਦੇ ਵਿੱਚ ਮੈਂ ਲਾਲ ਮਿਰਚ। ਇਸ ਲਾਲ ਮਿਰਚ ਨੂੰ ਵੀ ਆਪਾਂ ਇੱਕ ਵਾਰ ਚੰਗੀ ਤਰ੍ਹਾਂ ਮਿਲਾ ਦੇਣਾ ਹੈ। ਹੁਣ ਇਸ ਸਬਜ਼ੀ ਨੂੰ ਆਪਾਂ 2 ਮਿੰਟ ਤੱਕ ਢੱਕ ਕੇ ਪੱਕਣ ਦੇਵਾਂਗੇ। 2 ਮਿੰਟ ਹੋ ਚੁੱਕੇ ਨੇ ਤੇ ਸਬਜ਼ੀ ਬਹੁਤ ਵਧੀਆ ਪੱਕ ਚੁੱਕੀ ਆ। ਪਿਆਜ਼ ਆਪਾਂ ਜ਼ਿਆਦਾ ਸੌਫਟ ਨਹੀਂ ਕਰਨੇ, ਉਹ ਵੀ ਬਹੁਤ ਵਧੀਆ ਬਣ ਚੁੱਕੇ ਨੇ। ਤੇ ਤੁਸੀਂ ਦੇਖੋ ਮਲਾਈ ਨੇ ਕਿੰਨਾ ਜ਼ਿਆਦਾ ਘਿਓ ਛੱਡ ਦਿੱਤਾ ਏ।
ਵੈਸੇ ਤਾਂ ਪਿਆਜ਼ ਮਲਾਈ ਦੀ ਸਬਜ਼ੀ ਬਿਲਕੁਲ ਇਸੇ ਹੀ ਤਰ੍ਹਾਂ ਦੀ ਹੁੰਦੀ ਆ ਕਿ ਉਹਦੇ ਵਿੱਚ ਥੋੜ੍ਹਾ ਥੋੜ੍ਹਾ ਮਲਾਈ ਦਾ ਟੇਸਟ ਜਿਹੜਾ ਹੈ ਉਹ ਆਉਂਦਾ ਹੈ, ਪਰ ਮੈਂ ਇਸ ਸਬਜ਼ੀ ਨੂੰ ਬਿਲਕੁਲ ਸੁੱਕਾ ਬਣਾਉਣਾ ਚਾਹੁੰਦੀ ਹਾਂ। ਇਸ ਕਰਕੇ ਮੈਂ ਇਹਨੂੰ ਥੋੜ੍ਹੀ ਦੇਰ ਵਾਸਤੇ ਹੋਰ ਪਕਾਵਾਂਗੀ ਤਾਂ ਜੋ ਇਹਦੇ ਵਿੱਚ ਜਿੰਨੀ ਵੀ ਥੋੜ੍ਹੀ ਬਹੁਤ ਗ੍ਰੇਵੀ ਹੈ ਪੂਰੀ ਤਰ੍ਹਾਂ ਸੁੱਕ ਜਾਵੇ। ਇਹਨੂੰ ਮੈਂ ਇਸੇ ਤਰ੍ਹਾਂ ਹੀ ਢੱਕ ਕੇ 1 ਮਿੰਟ ਵਾਸਤੇ ਹੋਰ ਪਕਾਵਾਂਗੀ, ਪਰ ਹੁਣ ਇੱਥੇ ਮੈਂ ਗੈਸ ਦੀ ਫਲੇਮ ਬਿਲਕੁਲ ਹਾਈ ਤੇ ਕਰ ਦਾਂਗੀ, ਕਿਉਂਕਿ 5 ਤੋਂ 6 ਮਿੰਟ ਪਹਿਲਾਂ ਹੀ ਹੋ ਚੁੱਕੇ ਨੇ, ਸਬਜ਼ੀ ਚੰਗੀ ਤਰ੍ਹਾਂ ਪੱਕ ਚੁੱਕੀ ਆ। ਹੁਣ ਇਹਨੂੰ ਹਾਈ ਫਲੇਮ ਉੱਤੇ 1 ਮਿੰਟ ਪਕਾਉਣ ਦੇ ਨਾਲ ਹੀ ਤੁਸੀਂ ਦੇਖੋ ਇਹ ਸਬਜ਼ੀ ਇੱਕਦਮ ਵਧੀਆ ਬਣ ਚੁੱਕੀ ਆ। ਬਹੁਤ ਹੀ ਜ਼ਿਆਦਾ ਮਜ਼ੇਦਾਰ ਇਹ ਸਬਜ਼ੀ ਬਣ ਕੇ ਤਿਆਰ ਹੋਈ ਆ ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ। ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਇਹ ਸਬਜ਼ੀ ਬਣਾ ਕੇ ਜ਼ਰੂਰ ਦੇਖਿਓ। ਤੁਹਾਨੂੰ ਜੇਕਰ ਮੇਰੀ ਇਹ ਵੀਡੀਓ ਚੰਗੀ ਲੱਗੀ ਆ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਚੈਨਲ ਤੇ ਪਹਿਲੀ ਵਾਰ ਸੀ, ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਜੀ ਵੀਡੀਓ ਦੇ ਨਾਲ।